ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਜਲਦੀ ਤੋਂ ਜਲਦੀ ਨੋਟੀਫਿਕੇਸ਼ਨ ਮਿਲ ਸਕੇ ਤੁਹਾਨੂੰ ਮੇਰੀ ਵੀਡੀਓ ਦਾ ਜੀ। ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ, GLASS SILK ਦੇ ਵਿੱਚ ਲੈ ਕੇ ਆਏ। ਪ੍ਰਾਈਸ ਰਹਿਣੀ ਆ ਜੀ ਇਹਨਾਂ ਪੀਸਾਂ ਦੀ ਡੇਢ ਸੌ। ਜੇ ਇੱਕ ਪੀਸ ਦੀ ਪ੍ਰਾਈਸ ਡੇਢ ਸੌ ਰਹਿਣੀ ਆ ਜੀ। ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਜੀ, ਠੀਕ ਹੈ ਜੀ, ਤੇ ਇੱਕ ਪੀਸ ਤੁਹਾਨੂੰ ਡੇਢ ਸੌ ਦਾ ਪੈਣਾ। ਤੇ ਚੈੱਕ ਕਰੋ ਜੀ ਪੀਸ ਅੱਜ ਦੇ ਕਲਰ। ਲਓ ਜੀ, ਕੱਟ ਰਹਿਣੀ ਇੱਕ ਪੀਸ ਦੀ ਸਾਢੇ ਤਿੰਨ ਮੀਟਰ ਦੀ ਕੱਟ ਰਹਿਣੀ ਹੈ ਜੀ ਇੱਕ ਪੀਸ ਦੀ। ਚੈੱਕ ਕਰੋ ਜੀ, ਆ ਲਓ ਜੀ GLASS SILK, ਇਹ ਤੁਹਾਨੂੰ ਸਕਾਈ ਬਲੂ ਕਲਰ ਦੇ ਵਿੱਚ ਮਿਲਣਗੇ ਜੀ। ਲਓ ਜੀ, ਸਕਾਈ ਬਲੂ ਕਲਰ ਦੇ ਵਿੱਚ ਮਿਲਣ ਵਾਲੇ ਦੋ ਪੀਸ, ਤਿੰਨ ਸੌ ਦੇ ਦੋ ਪੀਸ ਮਿਲਣੇ ਆ ਜੀ ਤੁਹਾਨੂੰ। ਇੱਕ ਪੀਸ ਦੀ ਕੱਟ ਰਹਿਣੀ ਹੈ ਸਾਢੇ ਤਿੰਨ ਮੀਟਰ, ਸੱਤ ਮੀਟਰ ਕੱਪੜਾ ਮਿਲਣਾ ਜੀ, ਵਿੱਚੋਂ ਦੁਪੱਟਾ ਤੁਸੀਂ ਐਡਜਸਟ ਕਰ ਸਕਦੇ ਹੋ। ਇਹ ਵਾਲਾ ਪਿਸਤਾ ਕਲਰ ਆਊਗਾ ਜੀ, ਦੂਸਰੇ ਦੋ ਪੀਸ ਹੋਣੇ ਪਿਸਤਾ ਕਲਰ ਦੇ। ਚੈੱਕ ਕਰੀ ਚਲੋ ਜੀ ਕਲਰ ਇਹਨਾਂ ਦੇ। ਲਓ ਜੀ, ਥੋੜਾ ਜਿਹਾ ਮਾਊਸ ਕਲਰ ਦੇ ਵਿੱਚ ਆਣਗੇ ਜੀ ਦੋ ਪੀਸ ਤੁਹਾਨੂੰ ਮਾਊਸ ਕਲਰ ਦੇ। ਤਿੰਨ ਪੀਸ ਮਿਲ ਜਾਣੇ ਜੀ ਮਾਊਸ ਕਲਰ ਦੇ। ਮਾਊਸ ਕਲਰ ਦੇ ਤਿੰਨ ਪੀਸ ਲੈ ਸਕਦੇ ਹੋ ਜੀ, ਠੀਕ ਹੈ ਜੀ। ਦੋ ਲੈ ਲਓ ਜੀ, ਦੋ ਪੀਸ ਲੈ ਲਓ ਤੁਸੀਂ ਇਹ ਮਾਊਸ ਕਲਰ ਦੇ। ਇਹਦੇ ਨਾਲ ਤੁਹਾਨੂੰ ਇੱਕ ਆਹ ਵਾਲਾ ਪੀਸ ਲਗਾ ਦਿੰਦੀ ਆ ਜੀ। ਲਓ, ਇਹ ਮੈਚਿੰਗ ਕਰ ਲਓ ਜੀ, ਐਦਾਂ ਆਹ ਵਾਲੇ ਪੀਸ ਦੀ ਐਦਾਂ ਮੈਚਿੰਗ ਕਰਕੇ ਲੈ ਲਓ ਜੀ। ਮਸਟਰਡ ਕਲਰ ਦਾ ਪੀਸ ਹੈ ਜੀ, ਮਸਟਰਡ ਕਲਰ ਦੇ ਨੂੰ ਤੁਸੀਂ ਇਹਦੇ ਨਾਲ ਵੀ ਮੈਚਿੰਗ ਕਰ ਸਕਦੇ ਹੋ ਜੀ, ਕਰੀਮ ਦੇ ਨਾਲ ਵੀ, ਠੀਕ ਹੈ। ਵੈਸੇ ਇਹਦੇ ਨਾਲ ਜ਼ਿਆਦਾ ਅੱਛੀ ਮੈਚਿੰਗ ਹੈ, ਮਾਊਸ ਕਲਰ ਦੇ ਨਾਲ ਜ਼ਿਆਦਾ ਅੱਛੀ ਮੈਚਿੰਗ ਹੈ। ਮਸਟਰਡ ਕਲਰ ਦੀ ਮੈਚਿੰਗ ਕਰਕੇ ਲੈ ਸਕਦੇ ਹੋ ਤੁਸੀਂ। ਲਓ ਜੀ, ਅਗਲੇ ਪੀਸ ਰਹਿਣੇ ਆ ਸਕੈਨ ਬੇਸ ਦੇ ਵਿੱਚ। ਸਕੈਨ ਬੇਸ ਦੇ ਤੁਹਾਨੂੰ ਤਿੰਨ, ਲਓ ਜੀ, ਚਾਰ ਪੀਸ ਮਿਲ ਜਾਣੇ ਆ ਜੀ। ਸਕੈਨ ਬੇਸ ਦੇ ਵਿੱਚ ਚਾਰ ਪੀਸ ਮਿਲ ਜਾਣੇ ਤੁਹਾਨੂੰ ਸੇਮ, ਠੀਕ ਹੈ ਜੀ। ਤੇ ਪ੍ਰਾਈਸ ਰਹਿਣੀ ਹੈ ਇੱਕ ਪੀਸ ਦੀ ਡੇਢ ਸੌ ਤੇ ਦੋ ਪੀਸ ਤੁਹਾਨੂੰ ਤਿੰਨ ਸੌ ਦੇ ਪੈਣ ਵਾਲੇ ਆ। ਸੱਤ ਮੀਟਰ ਕੱਪੜਾ ਮਿਲਣਾ ਤਿੰਨ ਸੌ ਦੇ ਵਿੱਚ। ਲਓ ਜੀ, ਇਹ ਵਾਲਾ ਕਲਰ ਜੀ ਮਾਊਸ ਸਕੈਨ ਜਿਹਾ ਕਲਰ ਆਉਣਾ ਜੀ, ਠੀਕ ਹੈ ਜੀ, ਮਾਊਸ ਸਕੈਨ ਜਿਹਾ ਕਲਰ ਆਉਣਾ ਇਹਦਾ, ਤੇ ਦੋ ਪੀਸ ਤੁਹਾਨੂੰ ਇਹਦੇ ਮਿਲ ਜਾਣੇ ਆ। ਤੇ ਇਹ ਵਾਲਾ ਕਲਰ ਚੈੱਕ ਕਰੋ ਜੀ, ਥੋੜਾ ਜਿਹਾ ਗੋਲਡਨ ਸ਼ੇਡ ਦੇ ਵਿੱਚ ਆਉਣੇ ਆ ਜੀ ਇਹ ਵਾਲੇ ਪੀਸ, ਮਾਊਸ ਗੋਲਡਨ ਸ਼ੇਡ ਦੇ ਵਿੱਚ ਆਉਣੇ ਆ ਜੀ। ਇਹ ਤੁਹਾਨੂੰ ਚਾਰ ਪੀਸ ਮਿਲ ਜਾਣੇ ਆ, ਠੀਕ ਹੈ ਜੀ। ਚਾਰ ਪੀਸ ਲੈ ਸਕਦੇ ਹੋ ਮਾਊਸ ਗੋਲਡਨ ਸ਼ੇਡ ਦੇ ਵਿੱਚ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰ ਲਓ, ਥ੍ਰੈਡ ਵਰਕ ਕਰ ਲਓ, ਕਿਸੇ ਤਰ੍ਹਾਂ ਦਾ ਮਸ਼ੀਨੀ ਵਰਕ ਕਰ ਲਓ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹਨਾਂ ਪੀਸਾਂ ਦੇ ਉੱਪਰ ਵਰਕ ਕਰ ਸਕਦੇ ਹੋ ਜੀ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਅਨੀਅਨ ਸ਼ੇਡ ਦੇ ਵਿੱਚ ਆਉਣਗੇ ਪੀਸ। ਲਓ ਜੀ, ਦੋ ਪੀਸ ਲੈ ਸਕਦੇ ਹੋ, ਤਿੰਨ ਪੀਸ ਲੈ ਸਕਦੇ ਹੋ। ਤਿੰਨ ਪੀਸ ਸੇਮ ਸਾਡੇ ਕੋਲੇ ਅਵੇਲੇਬਲ ਹੈ। ਕਈ ਮੇਰੀਆਂ ਭੈਣਾਂ ਦਾ ਥੋੜੇ ਜਿਹੇ ਕੱਪੜੇ ਤੇ ਸੂਟ ਬਣ ਜਾਂਦਾ, ਤਿੰਨ ਪੀਸ ਲੈ ਕੇ ਦੋ ਸੂਟ ਬਣਾ ਸਕਦੇ ਹੋ ਤੁਸੀਂ, ਕਿਉਂਕਿ ਇੱਕ ਪੀਸ ਦੀ ਕੱਟ ਹੈਗੀ ਸਾਢੇ ਤਿੰਨ ਮੀਟਰ ਦੀ, ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਆਊਗਾ ਪੀਚ ਕਲਰ ਦੇ ਵਿੱਚ, ਠੀਕ ਹੈ ਜੀ। ਇਹ ਜਿਹੜਾ ਥੋੜਾ ਜਿਹਾ ਬਰਾਊਨ ਪੀਚ ਕਲਰ ਜਿਹਾ ਆਉਣਾ, ਠੀਕ ਹੈ ਜੀ, ਬਰਾਊਨ ਪੀਚ ਜਿਹਾ ਕਲਰ ਹੈ। ਤਿੰਨ ਪੀਸ ਤੁਹਾਨੂੰ ਮਿਲ ਜਾਣੀ ਆ ਪੀਚ ਕਲਰ ਦੇ, ਠੀਕ ਹੈ ਜੀ। ਇੱਕ ਪੀਸ ਦੀ ਜਿਹੜੀ ਪ੍ਰਾਈਸ ਰਹਿਣੀ ਆ ਜੀ ਡੇਢ ਸੌ ਰੁਪਏ, ਤਿੰਨ ਸੌ ਦਾ ਤੁਹਾਨੂੰ ਸੂਟ ਪੈ ਜਾਣਾ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਪਿਸਤਾ ਕਲਰ, ਇਹ ਪਿਸਤਾ ਕਲਰ ਦੇ ਵਿੱਚ ਆਊਗਾ ਜੀ। ਚੈੱਕ ਕਰੋ, ਪਿਸਤਾ ਕਲਰ ਦੇ ਵਿੱਚ ਆਣਾ, ਠੀਕ ਹੈ ਜੀ। ਤਿੰਨ ਪੀਸ ਹੀ ਤੁਹਾਨੂੰ ਪਿਸਤਾ ਕਲਰ ਦੇ ਮਿਲਣੇ ਆ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਥੋੜਾ ਸਕੈਨ ਜੇ ਬੇਸ ਵਿੱਚ ਆਉਣਾ ਗਾ, ਬਹੁਤ ਸੋਹਣਾ ਕਲਰ ਜਿਹਾ ਰਹਿਣ ਵਾਲਾ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਤਿੰਨ ਪੀਸ ਤੁਹਾਨੂੰ ਇਹਦੇ ਮਿਲ ਜਾਣੇ ਆ।
ਆਹ ਵਾਲਾ ਚੈੱਕ ਕਰ ਲਓ ਜੀ, ਇਹ ਥੋੜਾ ਜਿਹਾ ਗੋਲਡਨ ਮਾਊਸ ਹੋਣਾ। ਇਹ ਦੋ ਪੀਸ ਤੁਹਾਨੂੰ ਇਹਦੇ ਮਿਲ ਜਾਣੇ ਆ ਗੋਲਡਨ ਮਾਊਸ ਜੇ ਕਲਰ ਦੇ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਥੋੜਾ ਜਿਹਾ ਪਿਆਜੀ ਜਿਹੇ ਸ਼ੇਡ ਚ ਆਉਣੇ ਦੋ ਪੀਸ। ਲਓ, ਦੋ ਪੀਸ ਤੁਹਾਨੂੰ ਇਹ ਮਿਲ ਜਾਣੇ ਆ ਜੀ। ਇਹ ਵੀ ਤੁਹਾਨੂੰ ਮਿਲ ਜਾਣੇ ਤਿੰਨ ਪੀਸ, ਸੇਮ ਕਲਰ ਦੇ ਤਿੰਨ ਪੀਸ ਮਿਲ ਜਾਣੇ ਆ ਜੀ। ਦੇਖੋ ਜੀ, ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਇਹਨਾਂ ਪੀਸਾਂ ਦੀ। ਇਹ ਆਉਣੇ ਸੀ ਗ੍ਰੀਨ ਜੇ ਕਲਰ ਵਿੱਚ, ਜਿਹਨੂੰ ਇੰਗਲਿਸ਼ ਕਲਰ ਆ ਜਾਂਦਾ ਜੀ, ਬਹੁਤ ਪਿਆਰਾ ਜਿਹਾ ਕਲਰ ਹੁੰਦਾ। ਤਿੰਨ ਪੀਸ ਤੁਹਾਨੂੰ ਇਹਦੇ ਮਿਲ ਜਾਣੇ ਆ ਜੀ, ਤਿੰਨ ਪੀਸ ਲੈ ਸਕਦੇ ਹੋ ਤੁਸੀਂ ਇਹ ਵਾਲੇ ਪੀਸ ਦੇ। ਠੀਕ ਹੈ ਜੀ, ਅਗਲਾ ਚੈੱਕ ਕਰੋ ਜੀ। ਲਓ, ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਮੈਚਿੰਗ ਰਹਿਣਗੇ, ਕੰਟਰਾਸਟ ਬਣਾਈ ਹੈ ਜੀ ਇਹਨਾਂ ਦੀ ਅਸੀਂ। ਕੰਟਰਾਸਟ ਦੇ ਵਿੱਚ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ ਮੈਚਿੰਗ ਕਰਕੇ ਸਾਡੇ ਕੋਲੋਂ, ਕਿਉਂਕਿ ਅੱਜ ਕੱਲ੍ਹ ਮੈਚਿੰਗ ਸੂਟ ਵੀ ਕਾਫੀ ਟ੍ਰੈਂਡ ਦੇ ਵਿੱਚ ਆ ਰਹੇ ਹਨ, ਮੈਚਿੰਗ ਸੂਟ ਜ਼ਿਆਦਾ ਚੱਲਦੇ ਆ। ਲਓ ਜੀ, ਇਹ ਦੋ ਪੀਸ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਕਲਰ ਆਹ ਵਾਲੇ ਪੀਸ ਦਾ ਡਲ ਆ ਰਿਹਾ, ਪਰ ਮੈਚਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਜੀ। ਹਾਂਜੀ, ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਗ੍ਰੇ ਕਲਰ ਦਾ ਪੀਸ ਹੈ, ਇਹ ਵੀ ਗ੍ਰੇ ਕਲਰ ਹੈ, ਪਰ ਇਹ ਮੂੰਗੀਆ ਜਿਹਾ ਕਲਰ ਸੀਗਾ ਜੀ, ਮੂੰਗੀਆ ਗ੍ਰੀਨ ਜਿਹਾ ਕਲਰ ਹੈ ਜੀ। ਇਹ ਦੋਨਾਂ ਦੀ ਆਪਸ ਵਿੱਚ ਮੈਚਿੰਗ ਕੰਟਰਾਸਟ ਬਣਾ ਕੇ ਤੁਸੀਂ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲੇ ਪੀਸ ਲਓ ਜੀ। ਲਓ, ਆਹ ਵਾਲਾ ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ ਆਹ ਵਾਲੇ ਪੀਸ ਦਾ। ਇਹ ਦੋਨਾਂ ਦੀ ਮੈਚਿੰਗ ਕਰਕੇ ਲੈ ਲਓ ਜੀ, ਇੱਦਾਂ ਬਹੁਤ ਸੋਹਣਾ ਸੂਟ ਬਣਦਾ ਜੀ ਆਪਸ ਵਿੱਚ ਇਹ ਵਾਲੀ ਮੈਚਿੰਗ ਕਰਕੇ, ਤੇ ਇਹ ਵਾਲੀ ਮੈਚਿੰਗ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਵਾਲੀ ਮੈਚਿੰਗ ਲੈ ਸਕਦੇ ਹੋ ਦੋਨਾਂ ਪੀਸਾਂ ਦੀ, ਇਹ ਵੀ ਬਹੁਤ ਪਿਆਰੀ ਮੈਚਿੰਗ ਰਹਿਣੀ ਹੈ। ਇਹਨਾਂ ਦੋਨਾਂ ਪੀਸਾਂ ਦੀ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਤੇ ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਦੋਨੋਂ ਆਪਸ ਵਿੱਚ ਹੀ ਮੈਚ ਹੈ। ਲਓ ਜੀ, ਬਹੁਤ ਪਿਆਰਾ ਸੋਹਣਾ ਮੈਚ ਹੈ ਜੀ ਇਹਨਾਂ ਦੋਨਾਂ ਪੀਸਾਂ ਦੀ। ਤੇ ਇਹਦੇ ਨਾਲ ਤੁਸੀਂ ਇੱਕ ਆਹ ਫਰੋਜ਼ੀ ਕਲਰ ਦਾ ਪੀਸ ਐਡਜਸਟ ਕਰ ਲਓ। ਠੀਕ ਹੈ ਜੀ, ਆਹ ਸ਼ਰਟ ਬਣਾ ਲਓ, ਇਹ ਬਾਟਮ ਕਰ ਲਓ ਤੇ ਨਾਲ ਹੀ ਇਹ ਦੁਪੱਟਾ ਕਰ ਲਓ। ਤਿੰਨ ਪੀਸ ਲੈ ਲਓ ਜੀ, ਬਹੁਤ ਪਿਆਰੀ ਮੈਚਿੰਗ ਹੋਣੀ ਹੈ। ਦੋ ਲੈ ਲਓ ਜੀ ਮੈਚਿੰਗ ਕਰਕੇ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ ਪੀਸ ਤੇ ਇਹਦੇ ਦੋਨਾਂ ਦੀ ਆਪਸ ਵਿੱਚ ਤੁਸੀਂ ਮੈਚਿੰਗ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਤੁਹਾਡੇ ਕੰਟਰਾਸਟ ਦੇ ਵਿੱਚ ਸੂਟ ਬਣਨੇ ਆ। ਲਓ ਜੀ, ਇਹ ਵਾਲਾ ਦੇਖੋ ਜੀ, ਰੈੱਡ ਦੇ ਨਾਲ ਤੁਸੀਂ ਇਹ ਵਾਲਾ ਮੈਚਿੰਗ ਕਰ ਸਕਦੇ ਹੋ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਗੋਲਡਨ ਕਲਰ ਹੈ। ਠੀਕ ਹੈ ਜੀ, ਗੋਲਡਨ ਕਲਰ ਹੈ, ਪਰ ਵੀਡੀਓ ਵਿੱਚ ਬਿਲਕੁਲ ਚੇਂਜ ਆ ਰਿਹਾ ਕਲਰ ਹੈ ਨਾ। ਕਾਫੀ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਪੀਸ ਸੇਮ ਨਹੀਂ ਆਏ ਜੋ ਅਸੀਂ ਸਿਲੈਕਟ ਕੀਤੇ ਸੀ ਵੀਡੀਓ ਵਿੱਚ, ਪਰ ਜਿਹੜੇ ਕਲਰ ਹੁੰਦੇ ਨਾ ਕਈ ਵਾਰੀ ਆਪਸ ਵਿੱਚ ਚੇਂਜ ਹੁੰਦੇ ਆ, ਵੀਡੀਓ 'ਚ ਸਹੀ ਕਲਰ ਨਹੀਂ ਆਉਂਦੇ ਹੈ ਨਾ। ਆਹ ਦੇਖੋ, ਰੈੱਡ ਤੇ ਗੋਲਡਨ ਕਲਰ ਹੈ ਜੀ, ਤੇ ਕਾਫੀ ਆਪਸ ਵਿੱਚ ਚੇਂਜ ਆ ਰਿਹਾ ਹੈ ਕਲਰ। ਤੇ ਆਹ ਵਾਲੀ ਮੈਚਿੰਗ ਦੇਖੋ ਜੀ, ਇਹ ਵੀ ਬਹੁਤ ਸੋਹਣੀ ਮੈਚਿੰਗ ਰਹਿਣ ਵਾਲੀ ਹੈ। ਲਓ ਜੀ, ਐਦਾਂ ਇਹਨਾਂ ਦੋਨਾਂ ਪੀਸਾਂ ਦੀ ਮੈਚਿੰਗ ਕਰ ਲਓ, ਜਾਂ ਫਿਰ ਇਹ ਵਾਲੇ ਪੀਸ ਦੀ ਮੈਚਿੰਗ ਕਰ ਸਕਦੇ ਹੋ ਤੁਸੀਂ ਇਹ ਵਾਲੇ ਪੀਸ ਦੇ ਨਾਲ ਵੀ। ਮਹਿੰਦੀ ਤੇਰੀ ਆਹ ਵਾਲਾ ਪੀਸ ਲਓ ਜੀ, ਇਹ ਵੀ ਤੁਸੀਂ ਇੱਦਾਂ ਦੋਨਾਂ ਦੀ ਮੈਚਿੰਗ ਕਰਕੇ ਲੈ ਸਕਦੇ ਹੋ, ਕੰਟਰਾਸਟ ਸੂਟ ਬਣਾ ਸਕਦੇ ਹੋ, ਇੱਦਾਂ ਮੈਚਿੰਗ ਕਰਕੇ ਲੈ ਲਓ ਜੀ ਦੋ ਪੀਸ। ਠੀਕ ਹੈ ਜੀ, ਇਹ ਵਾਲੇ ਪੀਸ ਚੈੱਕ ਕਰੋ ਜੀ। ਲਓ ਜੀ, ਇਹ ਵੀ ਤੁਸੀਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਦੋਨਾਂ ਪੀਸਾਂ ਦਾ ਕੰਟਰਾਸਟ ਬਹੁਤ ਸੋਹਣਾ ਰਹਿਣ ਵਾਲਾ ਜੀ।
ਲਓ ਜੀ, ਇਹ ਵਾਲੀ ਮੈਚਿੰਗ ਦੇਖੋ ਜੀ, ਡਾਰਕ ਵਾਈਨ ਕਲਰ ਹੈ ਤੇ ਨਾਲ ਇਹਦੇ ਨਾਲ ਪਿਆਜੀ ਜਿਹੇ ਕਲਰ ਦੀ ਮੈਚਿੰਗ ਹੈ। ਐਦਾਂ ਮੈਚਿੰਗ ਕਰਕੇ ਲੈ ਲਓ ਜੀ ਦੋਨੋਂ ਪੀਸ। ਲਓ ਜੀ, ਆਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਤੁਸੀਂ ਆਪਸ ਵਿੱਚ ਇਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਜਾਂ ਡਾਰਕ ਮਹਿੰਦੀ ਤੇ ਇਹ ਵਾਲੀ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ, ਐਦਾਂ ਵੀ ਲੈ ਸਕਦੇ ਹੋ ਮੈਚਿੰਗ। ਠੀਕ ਹੈ ਜੀ, ਤੇ ਐਦਾਂ ਵੀ ਮੈਚਿੰਗ ਲੈ ਸਕਦੇ ਹੋ। ਤੇ ਜੇਕਰ ਤੁਸੀਂ ਐਦਾਂ ਗ੍ਰੇ ਤੇ ਵਾਈਟ ਦੀ ਮੈਚਿੰਗ ਲੈਣਾ ਚਾਹੁੰਦੇ ਹੋ, ਇਹ ਵੀ ਲੈ ਸਕਦੇ ਹੋ ਜੀ। ਲਓ ਜੀ, ਇਹ ਵੀ ਬਹੁਤ ਸੋਹਣੀ ਮੈਚਿੰਗ ਹੈ, ਇਹ ਵੀ ਬਹੁਤ ਸੋਹਣੀ ਮੈਚਿੰਗ ਹੈ। ਤਿੰਨੋਂ ਪੀਸ ਲੈ ਸਕਦੇ ਹੋ ਐਦਾਂ ਮੈਚਿੰਗ ਕਰਕੇ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਦੋਨੋਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਵਾਈਨ ਸ਼ੇਡ ਦੇ ਵਿੱਚ ਹੈ। ਵਾਈਨ ਸ਼ੇਡ ਦੀ ਤੁਸੀਂ ਆਫ ਵਾਈਟ ਪੀਸ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ। ਐਦਾਂ ਦੋਨਾਂ ਪੀਸਾਂ ਦੀ ਆਪਸ ਵਿੱਚ ਬਹੁਤ ਸੋਹਣੀ ਮੈਚਿੰਗ ਰਹਿਣੀ ਹੈ। ਇਹ ਸਨ ਅੱਜ ਦੇ ਸਾਡੇ GLASS SILK ਦੇ ਪੀਸ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੀ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।